ਉਹ ਵਲੈਤੀਆ ਨਹੀਂ ਬੈਠਾ?
ਉਹ ਵਲੈਤੀਆ ਹੀ ਆ, ਵਲੈਤੀਆ ਹੀ ਆ। ਆ ਜਾ, ਤੈਨੂੰ ਕੋਈ ਬਾਹਰਲੀਆਂ ਗੱਲਾਂ ਸੁਣਾਵਾਂ, ਆਪਣੇ ਕੋਲ ਤਾਂ ਪਿੰਡ ਦੀਆਂ ਹੀ ਹੁੰਦੀਆਂ।
ਚੱਲ ਫਿਰ। ਹਾਂ, ਚੱਲ ਚੱਲ।
ਕੀ ਹਾਲ ਆ ਵਲੈਤੀਓ?
ਠੀਕ ਆ ਬਾਈ ਜੀ, ਆਪਣਾ ਦੱਸੋ, ਠੀਕ ਠਾਕ?
ਹਾਂ ਠੀਕ ਆ, ਠੀਕ ਆ।
ਠਾਕ ਬਾਈ ਜੀ।
ਹੋਰ ਬਾਈ ਜੀ, ਬੈਠੋ ਜੀ। ਹੋਰ ਖੈਰ ਸੁੱਖ ਆ ਘਰੇ?
ਵਲੈਤੀ ਉੱਥੋਂ ਨੂੰ ਤਾਂ ਮੌਜਾਂ ਐ ਬਾਈ, ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਤੇ ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਐ।
ਰੋਜ਼ ਹੀ ਤਿਆਰ ਹੋ ਕੇ ਆ ਰਿਸ਼ਤੇਦਾਰੀਆਂ 'ਚ ਨਿਕਲ ਜਾਂਦੇ ਆ। ਉਹ ਨਾ ਪੱਠਿਆਂ ਦਾ ਫਿਕਰ, ਨਾ ਪਸ਼ੂਆਂ ਦਾ ਫਿਕਰ, ਮੌਜਾਂ ਕਰਦੇ ਆ। ਪਤੰਦਰ ਰੋਟੀ ਵੀ ਸ਼ਾਮ ਨੂੰ ਰੈਸਟੋਰੈਂਟ 'ਚ ਬਹਿ ਕੇ ਖਾਂਦੇ ਆ।
ਹੂੰ, ਅਸਲ ਮੌਜਾਂ ਤਾਂ ਇਹਨਾਂ ਦੀਆਂ ਐ। ਆਪਾਂ ਤਾਂ ਹਨੇਰਾ ਹੀ ਢੋਣੇ ਆ।
ਕਾਹਦੀਆਂ ਮੌਜਾਂ ਬਾਈ, ਇਹ ਤਾਂ ਮਜਬੂਰੀਆਂ।
ਬਾਈ, ਇਹੋ ਜਿਹੀਆਂ ਮਜਬੂਰੀਆਂ ਤਾਂ ਰੱਬ ਸਭ ਨੂੰ ਦੇਵੇ।
ਹਾਂ ਬਈ, ਅਸੀਂ ਤਾਂ ਇਹਨਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਫਿਰਦੇ ਫਿਰਦੇ ਐਡੇ ਹੋ ਗਏ ਤੇ ਇਹਨਾਂ ਗਲੀਆਂ 'ਚ ਹੀ ਫਿਰਦੇ ਫਿਰਦਿਆਂ ਨੇ ਬੁੜੇ ਹੋ ਜਾਣਾ ਹੈ। ਬਈ ਤੁਸੀਂ ਤਾਂ ਵਲੈਤੀਓ ਸਾਰੀ ਦੁਨੀਆ ਘੁੰਮ ਲਈ, ਅਸੀਂ ਤਾਂ ਪਿੰਡ ਜੋਗੇ ਹੀ ਰਹਿ ਜਾਣਾ ਹੈ।
ਤੁਸੀਂ ਤਾਂ ਲੱਕੀ ਹੋ ਬਾਈ ਜਿਹੜੇ ਪਿੰਡ 'ਚ ਰਹਿੰਦੇ ਹੋ। ਨਾਲੇ ਬਾਬੂ ਜੀ ਨੇ ਐਵੇਂ ਤਾਂ ਨਹੀਂ ਕਿਹਾ, ਸੋਹਣੀਏ ਸਾਹੋ ਪਿੰਡ ਦੀਏ ਵੀਹੇ, ਬਚਪਨ ਦੇ ਵਿੱਚ ਪੜ੍ਹੇ ਬੰਬੀਹੇ। ਖਾਣੀ ਤਾਂ ਦੋ ਟਾਈਮ ਰੋਟੀ ਹੈ ਬਾਈ ਜੀ, ਜਿਹੜਾ ਰੱਬ ਹਰੇਕ ਨੂੰ ਦੇ ਦਿੰਦਾ। ਨਾਲੇ ਬਾਈ ਜੀ, ਜਿਹੜਾ ਇਹਨਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਆਨੰਦ ਆਉਂਦਾ ਨਾ, ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਆਨੰਦ ਨਹੀਂ ਆਉਂਦਾ। ਨਾਲੇ ਸਾਨੂੰ ਤਾਂ ਮਜਬੂਰੀਆਂ ਦੇ ਵਿੱਚ ਪਿੰਡ ਛੱਡਣਾ ਪਿਆ। ਸਾਨੂੰ ਬਹੁਤ ਕੁਛ ਪਾਉਣ ਦੀ ਖਾਤਰ ਨਾ ਬਹੁਤ ਕੁਝ ਗਵਾਉਣਾ ਪਿਆ। ਨਾਲੇ ਜਿਹੜੇ ਦਾਦਾ ਜੀ ਨੇ ਮੈਨੂੰ ਆਪਣੇ ਮੋਢਿਆਂ 'ਤੇ ਚੱਕ ਚੱਕ ਕੇ ਇਹਨਾਂ ਗਲੀਆਂ 'ਚ ਖੜਾਇਆ, ਮੈਂ ਅਖੀਰਲੀ ਵਾਰ ਉਹਨਾਂ ਦੀ ਅਰਥੀ ਨੂੰ ਆਪਣਾ ਮੋਢਾ ਵੀ ਨਹੀਂ ਦੇ ਸਕਿਆ, ਮੋਢਾ ਵੀ ਨਹੀਂ ਦੇ ਸਕਿਆ। ਅਸੀਂ ਵੱਡੀਆਂ ਵੱਡੀਆਂ ਕੋਠੀਆਂ ਵੀ ਪਾ ਲਈਆਂ, ਵੱਡੀਆਂ ਵੱਡੀਆਂ ਗੱਡੀਆਂ ਵੀ ਲੈ ਲਈਆਂ ਤੇ ਹੋਰ ਵੀ ਬਹੁਤ ਕੁਛ ਬਣਾ ਲਿਆ। ਜਿੱਥੇ ਅਸੀਂ ਬਹੁਤ ਕੁਛ ਬਣਾਇਆ ਨਾ, ਉੱਥੇ ਬਾਈ ਜੀ ਅਸੀਂ ਬਹੁਤ ਕੁਛ ਗਵਾ ਵੀ ਲਿਆ, ਬਹੁਤ ਕੁਝ ਗਵਾ ਵੀ ਲਿਆ। ਸਾਡੇ ਹੋਰ ਪਤਾ ਨਹੀਂ ਕਿੰਨੇ ਕਰੀਬੀ ਰਿਸ਼ਤੇਦਾਰ ਇਹ ਦੁਨੀਆ ਨੂੰ ਅਲਵਿਦਾ ਕਹਿ ਗਏ। ਅਸੀਂ ਅਖੀਰਲੀ ਵਾਰ ਉਹਨਾਂ ਦਾ ਵੀ ਮੂੰਹ ਨਹੀਂ ਦੇਖ ਸਕੇ।
ਹਾਂ ਬਾਈ, ਇਹ ਗੱਲਾਂ ਤਾਂ ਅਸੀਂ ਕਿਤੇ ਯਾਰ ਸੋਚੀਆਂ ਹੀ ਨਹੀਂ ਸੀ।
ਯਾਰ ਵਲੈਤੀਆ, ਇਹ ਤਾਂ ਸੱਚਮੁੱਚ ਬਹੁਤ ਵੱਡਾ ਦੁੱਖ ਹੈ।
ਹਾਂ ਬਾਈ, ਜਿਹਨੇ ਹਮੇਸ਼ਾ ਸਾਡੇ ਦਿਲ 'ਚ ਰਹਿਣਾ, ਸਾਡੇ ਦਿਲ 'ਚ ਰਹਿਣਾ।